ਹਾਂਜੀ, ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Brar Medical Store channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਜਾਣਕਾਰੀ ਹੋਣ ਵਾਲੀ ਹੈ ਜੀ ਕਾਮਨ ਟੈਬਲੇਟ ਦੇ ਬਾਰੇ। ਇਸ ਨੂੰ ਕੌਣ ਖਾ ਸਕਦਾ ਤੇ ਕੌਣ ਨਹੀਂ ਖਾ ਸਕਦਾ, ਇਹਦੀ ਵਰਤੋਂ ਕਰਨੀ ਸਹੀ ਹੈ ਜਾਂ ਗਲਤ ਹੈ, ਇਸ ਦੇ ਬਾਰੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇਹ ਕਿਉਰਵੈਲ ਕੰਪਨੀ ਦੁਆਰਾ ਬਣਾਈ ਜਾਂਦੀ ਹੈ। ਇਸ ਦੇ ਵਿੱਚ ਡਿਕਲੋਫੈਨਿਕ, ਸਿਟਰੀਜਨ, ਪੈਰਾਸੀਟਾਮੋਲ, ਮੈਗਨੇਸ਼ੀਅਮ ਆਦਿ ਸਾਲਟ ਪਾਏ ਜਾਂਦੇ ਹਨ, ਜੋ ਕਿ ਇਸ ਦੇ ਮੁੱਖ ਰੂਪ ਵਿੱਚ ਕੰਮ ਕਰਦੇ ਹਨ। ਇਹਦਾ ਮਾਰਕੀਟ ਪ੍ਰਾਈਸ 31 ਰੁਪਏ ਹੈ, ਜੋ ਕਿ ਇੱਕ ਜਨਰਿਕ ਪ੍ਰੋਡਕਟ ਪ੍ਰਾਈਸ ਹੈ। ਇਹ ਆਪਾਂ ਨੂੰ ਬਾਜ਼ਾਰ ਵਿੱਚੋਂ 10 ਰੁਪਏ ਦੇ ਨਾਲ ਆਸਾਨੀ ਨਾਲ ਮਿਲ ਜੂਗੀ। ਇਹ ਇੱਕ DT tablet ਹੈ, ਜੋ ਕਿ 1 ਮਿੰਟ ਵਿੱਚ ਘੁਲ ਕੇ ਸਰੀਰ ਵਿੱਚ ਫਾਸਟ ਰਿਜ਼ਲਟ ਦਿੰਦੀ ਹੈ। ਇਹਦੀ ਵਰਤੋਂ 18 ਸਾਲ ਤੋਂ ਪਲੱਸ ਉਮਰ ਦਾ ਕੋਈ ਵੀ ਵਿਅਕਤੀ ਕਰ ਸਕਦਾ ਹੈ, ਜਿਹਨੂੰ ਬਦਨ ਦਰਦ, ਬੁਖਾਰ, ਸਿਰ ਦਰਦ, ਪੇਟ ਦਰਦ, ਜ਼ੁਕਾਮ, ਖਾਂਸੀ ਆਦਿ ਹੈ। ਇਸ ਵਿੱਚ ਇਹਦਾ ਵਧੀਆ ਰਿਜ਼ਲਟ ਦੇਖਿਆ ਗਿਆ ਹੈ। ਇਹਦੀ ਲੋੜ ਤੋਂ ਵੱਧ ਵਰਤੋਂ ਕਰਨ ਨਾਲ ਲੀਵਰ ਤੇ ਕਿਡਨੀਆਂ ਤੇ ਵੀ ਬੁਰਾ ਪ੍ਰਭਾਵ ਪੈ ਸਕਦਾ ਹੈ, ਤਾਂ ਕਿਰਪਾ ਕਰਕੇ ਆਪਣੇ ਡਾਕਟਰ ਦੀ ਸਲਾਹ ਨਾਲ ਇਸ ਦੀ ਵਰਤੋਂ ਕਰੋ। ਜੇਕਰ ਤੁਹਾਨੂੰ ਪੰਜਾਬੀ ਦੇ ਵਿੱਚ ਇਹ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਪੰਜਾਬੀ ਦੇ ਵਿੱਚ ਤੁਹਾਨੂੰ ਹੋਰ ਗੋਲੀਆਂ ਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਰਹੀਏ। ਧੰਨਵਾਦ ਜੀ।